ਤੁਸੀਂ ਕਿਸੇ ਵੀ ਦਫ਼ਤਰ ਵਿੱਚ ਜਾਂਦੇ ਹੋ ਤਾਂ ਉੱਥੇ ਜਾ ਕੇ ਤੁਹਾਡੇ ਹੱਥ ਪੈਰ ਕੰਬਣ ਲੱਗ ਜਾਂਦੇ ਆ, ਕਿਉਂਕਿ ਅਫਸਰ ਪੜ੍ਹੇ ਲਿਖੇ ਹੁੰਦੇ ਆ, ਤਾਂ ਅਫਸਰ ਨੇ ਕਿਹੜਾ ਸਵਾਲ ਪੁੱਛ ਲੈਣਾ। ਹੁਣ ਆਹ ਨਾਲ ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਆਹ ਬੀਬੀ ਦੀਆਂ ਤਸਵੀਰਾਂ ਵੀ ਨਾਲ ਚੱਲ ਰਹੀਆਂ। ਬਹੁਤ ਸਾਰੇ ਲੋਕ ਮਜ਼ਾਕ ਉਡਾ ਰਹੇ ਆ, ਬਹੁਤ ਸਾਰੇ ਲੋਕ ਮਜ਼ਾਕ ਉਡਾ ਕੇ ਵੀਡੀਓ ਵਾਇਰਲ ਕਰ ਰਹੇ ਆ ਔਰ ਕਹਿ ਰਹੇ ਆ ਜੀ ਇਹ ਬੀਬੀ ਨੂੰ ਲਾਇਸੈਂਸ ਮਿਲ ਜਾਣਾ ਚਾਹੀਦਾ, ਹੁਣ ਤਾਂ ਦੇ ਦਿਓ, ਬੀਬੀ ਥੱਕ ਗਈ ਆ ਟਰਾਈ ਦੇ ਦੇ ਕੇ। ਨਹੀਂ, ਗੱਲ ਟਰਾਈ ਦੀ ਨਹੀਂ ਆ। ਇਹ ਬੀਬੀ ਪਿਛਲੇ ਬੰਨੇ ਜਦੋਂ ਕੈਮਰੇ ਦੀਆਂ ਵੀਡੀਓ ਆਈਆਂ ਤਾਂ ਬੀਬੀ ਬਿਲਕੁਲ ਸਹੀ ਤਰੀਕੇ ਨਾਲ ਸਕੂਟਰੀ ਚਲਾ ਕੇ ਆ ਰਹੀ ਸੀ। ਤਾਂ ਸੇਮ ਜਿਵੇਂ ਦਫ਼ਤਰ 'ਚ ਆ ਕੇ ਤੁਹਾਡੇ ਪੈਨ ਕੰਬਣ ਲੱਗ ਜਾਂਦੇ ਆ, ਤੁਹਾਡਾ ਸਰੀਰ ਕੰਬਣ ਲੱਗ ਜਾਂਦਾ ਕਿਸੇ ਸਾਹਮਣੇ ਅਫਸਰ ਦੇ, ਇਸੇ ਤਰ੍ਹਾਂ ਟਰਾਈ ਦੇਣੀ ਬਹੁਤ ਮੁਸ਼ਕਿਲ ਵਾਲੀ ਗੱਲ ਹੈ। ਕਿਤੇ ਜਾ ਕੇ ਇਮਤਿਹਾਨ ਦੇਣਾ ਬਹੁਤ ਮੁਸ਼ਕਿਲ ਵਾਲੀ ਗੱਲ ਹੈ ਔਰ ਬੀਬੀ ਦਾ ਮਜ਼ਾਕ ਨਾ ਬਣਾਓ। ਹੁਣ ਇਹ ਤੁਸੀਂ ਵੇਖੋ ਕਿ ਇਸ ਵੀਡੀਓ ਦੇ ਵਿੱਚ ਬੀਬੀ ਸਕੂਟਰੀ ਨੂੰ ਸਿੱਧਾ ਨਹੀਂ ਕਰ ਪਾ ਰਹੀ, ਕਿਉਂਕਿ ਉਹ ਇਸ ਵੇਲੇ ਹਫੜਾ ਥਫੜੀ 'ਚ ਪੈ ਗਈ ਹੈ। ਕਿਉਂਕਿ ਪਹਿਲਾਂ ਕੀ ਹੁੰਦਾ ਸੀਗਾ ਕਿ ਬਹੁਤ ਸਾਰੀਆਂ ਬੀਬੀਆਂ ਬਿਨਾਂ ਲਾਇਸੈਂਸ ਤੋਂ ਸਕੂਟਰੀਆਂ ਚਲਾਉਂਦੀਆਂ ਸੀ। ਜ਼ਿਆਦਾਤਰ 90% ਬੀਬੀਆਂ ਕੋਲ ਲਾਇਸੈਂਸ ਨਹੀਂ ਸੀ। ਹੁਣ ਸਰਕਾਰ ਨੇ ਨਿਯਮ ਜਿਹੜੇ ਆ ਉਹ ਥੋੜ੍ਹੇ ਸਖਤ ਕਰ ਦਿੱਤੇ ਆ, ਕਾਨੂੰਨ ਸਖਤ ਹੋ ਗਏ ਆ, ਤਾਂ ਹੁਣ ਰੈੱਡ ਲਾਈਟਾਂ ਲੱਗ ਗਈਆਂ, ਕੈਮਰੇ ਲੱਗ ਗਏ ਆ, ਆਨਲਾਈਨ ਵੀ ਚਲਾਨ ਜਿਹੜੇ ਆ ਹੋਣੇ ਸ਼ੁਰੂ ਹੋ ਗਏ ਆ। ਤਾਂ ਬਹੁਤ ਸਾਰੇ ਇਹੋ ਜਿਹੇ ਹਾਦਸੇ ਸਾਹਮਣੇ ਆਉਂਦੇ ਆ ਕਿ ਜਿੱਥੇ ਬਾਅਦ ਵਿੱਚ ਤੁਹਾਨੂੰ ਪਛਤਾਉਣਾ ਪੈਂਦਾ ਹੈ ਕਿ ਤੁਹਾਡੇ ਕੋਲ ਲਾਇਸੈਂਸ ਨਹੀਂ ਹੁੰਦਾ। ਹੁਣ ਇਹ ਬੀਬੀ ਲਾਇਸੈਂਸ ਬਣਾਉਣ ਵਾਸਤੇ ਆਈ ਆ ਔਰ ਪਹਿਲਾਂ ਤਾਂ ਠੀਕ ਆ ਰਹੀ ਸੀ, ਕਿਉਂਕਿ ਕੈਮਰੇ ਦੀਆਂ ਤਸਵੀਰਾਂ ਬਹੁਤ ਸਾਰੇ ਲੋਕ ਵਧੀਆ ਕਿਊ ਕਰਕੇ ਪਾ ਰਹੇ ਆ ਕਿ ਇਹ ਬੀਬੀ ਪਿੱਛੋਂ ਠੀਕ ਠਾਕ ਆ ਰਹੀ ਆ। ਤਾਂ ਇੱਥੇ ਆ ਕੇ ਜਦੋਂ ਟਰਾਈ ਦੇਣ ਲੱਗੀ ਆ ਤਾਂ ਬੀਬੀ ਦੇ ਹੱਥ ਪੈਰ ਜਿਹੜੇ ਆ ਉਹ ਕੰਬਣੇ ਸ਼ੁਰੂ ਹੋ ਗਏ। ਇੱਕ ਤਾਂ ਗਰਮੀ ਜ਼ਿਆਦਾ ਹੈ, ਤਾਂ ਗਰਮੀ ਕਰਕੇ ਵੀ ਇਸ ਤਰ੍ਹਾਂ ਹੋ ਸਕਦਾ ਹੈ, ਔਰ ਦੂਸਰਾ ਗਲਤੀ ਕਰਨ ਨਾਲੋਂ ਸਲੋ ਹੋ ਜਾਓ ਉਹ ਚੰਗਾ। ਗਲਤੀ ਨਹੀਂ ਕਰਨੀ ਚਾਹੀਦੀ ਕਿ ਹਫੜਾ ਦਫੜੀ ਵਿੱਚ ਰੇਸ ਵੱਧ ਕਰ ਦਿਓ, ਦੌੜੀ ਪੈ ਜਾਏ, ਬਾਅਦ ਵਿੱਚ ਸਕੂਟਰੀ ਫੜਨੀ ਮੁਸ਼ਕਿਲ ਹੋ ਜਾਵੇ, ਕੋਈ ਹਾਦਸਾ ਵਾਪਰ ਜਾਵੇ। ਉਸ ਤੋਂ ਬੈਟਰ ਹੈ ਕਿ ਜੇ ਤੁਹਾਡਾ ਸਰੀਰ ਕੰਬਣ ਲੱਗ ਜਾਂਦਾ ਹੈ, ਤੁਸੀਂ ਨਹੀਂ ਸਮਝ ਪਾ ਰਹੇ ਕੁਝ ਵੀ, ਤਾਂ ਤੁਸੀਂ ਸਲੋ ਹੋ ਜਾਓ, ਤੁਸੀਂ ਰੁਕ ਜਾਓ, ਪਾਣੀ ਧਾਣੀ ਪੀਓ, ਦੁਬਾਰਾ ਕਰ ਲਓ। ਲੇਕਿਨ ਕੀ ਹੈ ਕਿ ਜਦੋਂ ਅਫਸਰਾਂ ਦੇ ਸਾਹਮਣੇ ਆਉਣਾ ਤਾਂ ਜਿਵੇਂ ਪੈਨ, ਦੁਬਾਰਾ ਅਸੀਂ ਗੱਲ ਕਰ ਦਈਏ ਕਿ ਜਿਵੇਂ ਤੁਹਾਡਾ ਪੈਨ ਕੰਬਣ ਲੱਗ ਜਾਂਦਾ ਤਾਂ ਫਿਰ ਐਵੇਂ ਹੀ ਸਰੀਰ ਕੰਬਦਾ ਹੈ। ਤਾਂ ਕਈ ਵਾਰ ਇਹੋ ਜਿਹੇ ਚਾਂਸ ਵੇਖਣ ਨੂੰ ਮਿਲਦੇ ਆ। ਤਾਂ ਇਸ ਕਰਕੇ ਦੱਸ ਦਈਏ ਕਿ ਇਹ ਬੀਬੀ ਦੀ ਵੀਡੀਓ ਨੂੰ ਵਾਰ-ਵਾਰ ਵਾਇਰਲ ਨਾ ਕਰੋ, ਇਸ ਦੇ ਨਾਲ ਮਜ਼ਾਕ ਨਾ ਬਣਾਓ। ਇਹ ਹਰ ਇੱਕ ਪਰਿਵਾਰ ਦੀ ਘਟਨਾ, ਹਰ ਇੱਕ ਪਰਿਵਾਰ ਨਾਲ ਇਹ ਚੀਜ਼ ਵਾਪਰਦੀ ਆ। ਹਰ ਪਰਿਵਾਰ ਦਾ ਕੋਈ ਨਾ ਕੋਈ ਜੀ ਆਪਣਾ ਲਾਇਸੈਂਸ ਬਣਾਉਣ ਵਾਸਤੇ ਜਾਂਦਾ ਹੈ। ਤਾਂ ਜਦੋਂ ਲਾਇਸੈਂਸ ਬਣਾਉਣ ਵਾਸਤੇ ਜਾਂਦਾ ਹੈ ਤਾਂ ਫਿਰ ਉੱਥੇ ਜਾ ਕੇ ਇਹ ਦਿੱਕਤਾਂ ਸਾਹਮਣੇ ਆਉਂਦੀਆਂ। ਤਾਂ ਇਸ ਕਰਕੇ ਅਸੀਂ ਬੇਨਤੀ ਕਰ ਰਹੇ ਹਾਂ ਕਿ ਕੋਈ ਵੀ ਗੱਲਬਾਤ ਹੋਵੇ ਤਾਂ ਉਸ ਨੂੰ ਮਜ਼ਾਕੀਆ ਨਾ ਬਣਾਇਆ ਕਰੋ, ਉਸ ਨੂੰ ਸਿਸਟਮ ਨਾਲ ਤੋਰਿਆ ਕਰੋ, ਵਧੀਆ ਤਰੀਕੇ ਨਾਲ ਸਮਝਾਇਆ ਕਰੋ। ਜੇ ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਹੋ, ਜੇ ਤੁਸੀਂ ਸਾਈਟਾਂ ਚਲਾਉਂਦੇ ਹੋ, ਤਾਂ ਫਿਰ ਖੁਦ ਸਮਝਦਾਰ ਹੋ ਤੇ ਸਮਝਦਾਰ ਬਣ ਕੇ ਰਿਹਾ ਕਰੋ।
ਇਸ ਤਰ੍ਹਾਂ ਕਿਸੇ ਦਾ ਮਜ਼ਾਕ ਨਾ ਉਡਾਇਆ ਕਰੋ। ਹਕੀਕਤ ਇਹੀ ਹੈ ਕਿ ਪੈਨ ਚਲਾਉਣ ਵਾਲਾ ਵੀ ਇਸੇ ਤਰ੍ਹਾਂ ਹੀ ਕੰਬਦਾ ਹੈ, ਕਿਉਂਕਿ ਅਜੇ ਕਿ ਪੈਨ ਵਿੱਚ ਇਤਿਹਾਸ ਲਿਖਣ ਤੱਕ ਦੇ ਬੰਦੇ ਤੋਂ ਗਲਤੀਆਂ ਹੋ ਜਾਂਦੀਆਂ। ਪੈਨ ਨਾਲ ਜੋ ਲਿਖਿਆ ਗਿਆ, ਉਹ ਕਿੱਥੇ ਦੀ ਕਿੱਥੇ ਚਲਿਆ ਜਾਂਦਾ ਹੈ। ਤਾਂ ਫਿਰ ਉਵੇਂ ਹੀ ਇਹ ਚੀਜ਼ ਤੁਸੀਂ ਸਮਝ ਸਕਦੇ ਹੋ, ਤੁਹਾਡੇ ਕੀਤੇ ਹੋਏ ਸਾਈਨ ਬੈਂਕ ਵਿੱਚ ਮੈਚ ਨਹੀਂ ਖਾਂਦੇ, ਕਿਉਂਕਿ ਤੁਹਾਡਾ ਹੱਥ ਕੰਬਦਾ ਹੈ। ਤੁਹਾਡੇ ਕੀਤੇ ਹੋਏ ਸਾਈਨ ਤੁਹਾਡੇ ਸਰਟੀਫਿਕੇਟਾਂ ਤੇ ਕੰਮ ਨਹੀਂ ਆਉਂਦੇ, ਫਿਰ ਤੁਹਾਡੇ ਸਾਈਨ ਮੈਚ ਨਹੀਂ ਖਾਂਦੇ। ਫਿਰ ਤੁਸੀਂ ਵੇਖਦੇ ਹੋ ਕਿ ਇਹ ਕੀ ਹੋਇਆ ਜੀ, ਮੈਂ ਉੱਥੇ ਘਬਰਾ ਗਏ ਅਸੀਂ। ਇਸ ਤਰ੍ਹਾਂ ਹੁੰਦਾ ਹੈ। ਔਰ ਧੰਨਵਾਦ ਆ ਬੀਬੀ ਦਾ ਕਿ ਜਿਹੜੀ ਬਿਲਕੁਲ ਰੋਕ ਕੇ ਸਲੋ ਕਰ ਰਹੀ ਹੈ ਔਰ ਬਿਲਕੁਲ ਸਿਸਟਮ ਨਾਲ ਚੱਲ ਰਹੀ ਹੈ। ਬਾਕੀ ਮਹਿਕਮੇ ਨੂੰ ਬੇਨਤੀ ਹੈ ਕਿ ਇਸ ਨੂੰ ਇੱਕ ਦੋ ਚਾਂਸ ਬੀਬੀ ਨੂੰ ਹੋਰ ਦਿੱਤੇ ਜਾਣ। ਕੋਈ ਚੱਕਰ ਨਹੀਂ, ਜਿੱਥੋਂ ਦੀ ਵੀ ਵੀਡੀਓ ਹੈਗੀ ਆ, ਵਾਇਰਲ ਵੀਡੀਓ ਹੈ, ਇਸ ਬਾਰੇ ਅਸੀਂ ਪੂਰੀ ਪੁਸ਼ਟੀ ਨਹੀਂ ਕਰਦੇ ਕਿੱਥੋਂ ਦੀ ਆ, ਪਰ ਲੇਕਿਨ ਸਾਡੇ ਸਮਝਾਉਣ ਦਾ ਤਰੀਕਾ ਸੀਗਾ। ਬਾਕੀ ਸਮਝਦਾਰ ਹੋਰ ਵੀ ਬਹੁਤ ਹੋਣਗੇ, ਕਮੈਂਟ ਜ਼ਰੂਰ ਕਰਨ ਕਿ ਅਸੀਂ ਸਹੀ ਕਿਹਾ ਜਾਂ ਗਲਤ, ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।